ਹੁਣ 30 ਮਿੰਟਾਂ 'ਚ ਦਿੱਲੀ ਤੋਂ ਪਹੁੰਚੋ ਅਮਰੀਕਾ। Elon Musk ਦੇ ਇਸ ਪਲਾਨ ਨੇ ਮਚਾਤਾ ਦੁਨੀਆ 'ਚ ਤਹਿਲਕਾ। ਵਾਇਰਲ ਹੋਇਆ Elon Musk ਦਾ ਇਹ ਜਵਾਬ, ਪੂਰੀ ਖਬਰ ਸੁਣ ਕੇ ਹੋ ਜਾਓਗੇ ਹੈਰਾਨ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਜਿੱਥੇ ਦਿੱਲੀ ਤੋਂ ਅਮਰੀਕਾ ਜਾਣ ਦੇ ਲਈ ਤੁਹਾਨੂੰ 15 ਘੰਟੇ ਦਾ ਸਫ਼ਰ ਤੈਅ ਕਰਨਾ ਪੈਂਦਾ ਸੀਗਾ, ਪਰ ਹੁਣ ਤੁਹਾਨੂੰ 30 ਮਿੰਟਾਂ ਦੇ ਅੰਦਰ ਤੁਸੀਂ ਅਮਰੀਕਾ ਜਾ ਸਕਦੇ ਹੋ, ਦਿੱਲੀ ਤੋਂ ਅਮਰੀਕਾ ਜਾ ਸਕਦੇ ਹੋ। ਹਾਲਾਂਕਿ ਇਹ ਇੱਕ ਖੁਆਬ ਹੀ ਹੈ, ਕਿਉਂਕਿ ਇਸ ਦੀ ਕਲਪਨਾ ਕਰਨਾ ਵੀ ਇੱਕ ਮੁਸ਼ਕਿਲ ਖੁਆਬ ਲੱਗਦਾ ਹੈ। ਲੋਕਾਂ ਨੂੰ ਵਿਸ਼ਵਾਸ ਵੀ ਨਹੀਂ ਹੋਣਾ ਇਸ ਗੱਲ ਦੇ ਉੱਤੇ, ਪਰ ਇਹ ਪੂਰੀ ਖਬਰ ਤੁਹਾਡੇ ਰੋਂਗਟੇ ਖੜੇ ਕਰ ਦੇਵੇਗੀ, ਕਿਉਂਕਿ Elon Musk ਦਾ ਇਹ ਜਵਾਬ ਲਗਾਤਾਰ ਵਾਇਰਲ ਹੋ ਰਿਹਾ ਹੈ। ਦਰਅਸਲ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਚੋਣਾਂ ਤੋਂ ਬਾਅਦ Elon Musk ਦਾ ਰੁਤਬਾ ਵਧਿਆ ਹੈ। ਉਹਨਾਂ ਨੂੰ ਸਰਕਾਰ 'ਚ ਨਵੀਂ ਜ਼ਿੰਮੇਵਾਰੀ ਮਿਲਣ ਜਾ ਰਹੀ ਹੈ। ਟੈਕਨੋਲੋਜੀ ਅਤੇ ਪੁਲਾੜ ਯਾਤਰਾ ਦੇ ਖੇਤਰ ਦੇ ਵਿੱਚ ਉੱਘੇ ਉਦਯੋਗਪਤੀ Elon Musk ਨੇ ਹਾਲ ਹੀ ਦੇ ਵਿੱਚ ਆਪਣੇ ਇੱਕ ਬਿਆਨ ਦੇ ਨਾਲ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਦਰਅਸਲ ਹੁਣ ਨਵੀਂ ਯੋਜਨਾ ਦੇ ਅਨੁਸਾਰ Elon Musk ਹੁਣ ਦਿੱਲੀ ਅਮਰੀਕਾ ਦੇ ਵਿਚਕਾਰ ਉਡਾਨ ਨੂੰ 15 ਘੰਟੇ ਤੋਂ ਘਟਾ ਕੇ ਸਿਰਫ 30 ਮਿੰਟ ਕਰਨ ਦੀ ਤਿਆਰੀ ਕਰ ਰਹੇ ਨੇ। Elon Musk ਦੇ ਇਸ ਪਲਾਨ ਨੇ ਤਹਿਲਕਾ ਮਚਾ ਦਿੱਤਾ ਹੈ ਪੂਰੇ ਦੇਸ਼ ਭਰ ਦੇ ਵਿੱਚ। ਦਰਅਸਲ ਦਿੱਲੀ ਏਅਰਪੋਰਟ ਤੋਂ ਸਿੱਧੀ ਅਮਰੀਕਾ ਲੈਂਡਿੰਗ ਹੁਣ ਉਹ ਸਿਰਫ 30 ਮਿੰਟਾਂ ਦੇ ਵਿੱਚ, ਇਸ ਦੀ ਕਲਪਨਾ ਹੀ ਕੀਤੀ ਜਾ ਸਕਦੀ ਹੈ, ਕਿਉਂਕਿ ਦਿੱਲੀ ਤੋਂ ਅਮਰੀਕਾ ਜਾਣ ਵਾਲੇ ਲੋਕਾਂ ਨੂੰ ਪਤਾ ਹੀ ਹੋਵੇਗਾ ਇਸ ਦੇ ਬਾਰੇ ਕਿ ਫਲਾਈਟ ਦੇ ਸਫ਼ਰ 'ਚ ਘੱਟੋ ਘੱਟ 15 ਘੰਟੇ ਲੱਗ ਜਾਂਦੇ ਨੇ। ਪਰ ਕੀ ਹੁੰਦਾ ਹੈ ਜਦੋਂ ਇਹ ਸਮਾਂ 15 ਘੰਟਿਆਂ ਤੋਂ ਘਟਾ ਕੇ ਸਿਰਫ 30 ਮਿੰਟ ਕਰ ਦਿੱਤਾ ਜਾਵੇ? ਤੁਹਾਨੂੰ ਵੀ ਇਸ ਗੱਲ ਦੇ ਉੱਤੇ ਹੈਰਾਨੀ ਹੋਵੇਗੀ, ਯਕੀਨ ਤੁਹਾਨੂੰ ਵੀ ਨਹੀਂ ਹੋਵੇਗਾ, ਪਰ Elon Musk ਦਾ ਇਹ ਰਿਪਲਾਈ ਹੈਗਾ, ਇਹ ਬਿਆਨ ਹੈ ਜੋ ਹਰ ਪਾਸੇ ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਲੋਕਾਂ ਦੇ ਲਈ ਇਸ ਗੱਲ ਦੇ ਉੱਤੇ ਯਕੀਨ ਕਰਨਾ ਮੁਸ਼ਕਿਲ ਹੋ ਸਕਦਾ ਹੈ, ਪਰ ਹਾਲ ਹੀ ਦੇ ਵਿੱਚ Elon Musk ਨੇ ਇਸ ਵਾਧੂ ਸਮੇਂ ਦਾ ਅਨੋਖਾ ਹੱਲ ਕੱਢਿਆ ਹੈ ਕਿ ਲੋਕ ਘੱਟੋ ਘੱਟ ਸਮੇਂ ਦੇ ਵਿੱਚ ਆਪਣੀ ਯਾਤਰਾ ਕਿਵੇਂ ਸਫਲ ਕਰ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ Elon Musk the aerospace company point to point space ਯਾਤਰਾ ਦੇ ਲਈ ਜਾਣੀ ਜਾਂਦੀ ਹੈ। SpaceX ਕਈ ਅਜਿਹੇ ਪ੍ਰੋਜੈਕਟਾਂ ਦੇ ਉੱਤੇ ਕੰਮ ਕਰ ਰਿਹਾ ਹੈ ਜਿਨ੍ਹਾਂ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਦਰਅਸਲ Elon Musk ਨੇ ਲੋਕਾਂ ਦੇ ਯਾਤਰੀਆਂ ਦੇ ਸਮੇਂ ਨੂੰ ਘੱਟ ਕਰਨ ਦਾ ਟੀਚਾ ਰੱਖਿਆ ਸੀਗਾ। ਡੇਲੀ ਮੇਲ ਦੀ ਇੱਕ ਰਿਪੋਰਟ ਦੇ ਮੁਤਾਬਕ ਸਟਾਰਸ਼ਿਪ 1000 ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ, ਜੋ ਪੁਲਾੜ ਦੇ ਵਿੱਚ ਜਾਣ ਦੀ ਬਜਾਏ ਧਰਤੀ ਦੀ ਸਤ੍ਹਾ ਦੇ ਸਮਾਨਾਂਤਰ ਇੱਕ ਔਰਬਿਟ ਦੇ ਵਿੱਚ ਉੱਡ ਸਕਦੀ ਹੈ। ਅਮਰੀਕਾ ਦੇ ਲਾਸ ਐਂਜਲਸ ਤੋਂ ਕੈਨੇਡਾ ਦੇ ਟੋਰਾਂਟੋ ਤੱਕ ਸਟਾਰਸ਼ਿਪ ਰਾਹੀਂ ਸਿਰਫ 24 ਮਿੰਟਾਂ ਦੇ ਵਿੱਚ ਪਹੁੰਚਿਆ ਜਾ ਸਕਦਾ ਹੈ।
ਇਸੇ ਤਰ੍ਹਾਂ ਯੂਨਾਈਟਿਡ ਕਿੰਗਡਮ ਦੀ ਰਾਜਧਾਨੀ ਲੰਡਨ ਤੋਂ ਅਮਰੀਕਾ ਦੇ ਜਿਹੜੇ ਕਿ ਨਿਊਯਾਰਕ ਸ਼ਹਿਰ ਅਤੇ 29 ਮਿੰਟ 'ਚ, ਨਿਊਯਾਰਕ ਤੋਂ ਚੀਨ ਦੇ ਸ਼ੰਘਾਈ ਤੱਕ 39 ਮਿੰਟਾਂ 'ਚ ਅਤੇ ਦਿੱਲੀ ਤੋਂ ਸੈਨ ਫਰਾਂਸਿਸਕੋ ਸਿਰਫ 30 ਮਿੰਟਾਂ ਦੇ ਵਿੱਚ ਪਹੁੰਚਿਆ ਜਾ ਸਕਦਾ ਹੈ। ਤਾਂ ਹਾਲ ਹੀ ਦੇ ਵਿੱਚ Elon Musk ਨਾਮਕ ਦੀ ਇੱਕ ਸੋਸ਼ਲ ਮੀਡੀਆ ਉਪਭੋਗਤਾ ਨੇ X, ਜਿਹੜਾ ਕਿ ਪਹਿਲਾਂ ਟਵਿੱਟਰ ਦੇ ਉੱਤੇ ਪ੍ਰੋਜੈਕਟ ਦਾ ਇੱਕ ਪ੍ਰਚਾਰ ਵੀਡੀਓ ਸਾਂਝਾ ਕੀਤਾ ਤੇ ਪੋਸਟ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫੈਡਰਲ ਐਵੀਏਸ਼ਨ ਜਿਹੜਾ ਕਿ ਐਡਮਿਨਿਸਟ੍ਰੇਸ਼ਨ ਸੰਭਾਵਿਤ ਦੂਜੇ ਟਰੰਪ ਪ੍ਰਸ਼ਾਸਨ ਦੇ ਅਧੀਨ ਦੇ ਵਿੱਚ ਇਸ ਪਹਿਲਕਦਮੀ ਨੂੰ ਹਰੀ ਝੰਡੀ ਦੇ ਸਕਦਾ ਹੈ। ਤਾਂ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਐਲੋਕਸ ਨਾਂ ਦੇ ਯੂਜ਼ਰਸ ਨੇ Elon Musk ਨੂੰ ਪੁੱਛਿਆ ਸੀ ਕਿ ਸਪੇਸ ਐਕਸ ਅਗਲੇ ਕੁਝ ਸਾਲਾਂ ਦੇ ਵਿੱਚ ਇੱਕ ਅਜਿਹੀ ਸਟਾਰਸ਼ਿਪ ਲਿਆ ਸਕਦੀ ਹੈ ਜੋ ਧਰਤੀ ਤੋਂ ਧਰਤੀ ਦੇ ਉੱਤੇ ਹੀ ਚੱਲੇ ਅਤੇ ਇੱਕ ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਪਹੁੰਚਾ ਦੇਵੇ। ਤਾਂ ਯੂਜ਼ਰਸ ਦੇ ਇਸ ਸਵਾਲ ਦੇ ਉੱਤੇ Elon Musk ਨੇ ਅਜਿਹਾ ਜਵਾਬ ਦਿੱਤਾ ਕਿ ਕੁਝ ਹੀ ਦੇਰ 'ਚ ਉਹਨਾਂ ਦਾ ਜਵਾਬ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਗਿਆ। Elon Musk ਨੇ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਸੰਭਵ ਹੈ। ਜੀ ਬਿਲਕੁਲ, ਉਹਨਾਂ ਨੇ ਇਹੀ ਜਵਾਬ ਦਿੱਤਾ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਬਿਲਕੁਲ ਸੰਭਵ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ donald trump ਨੇ ਆਪਣੀ ਕੈਬਨਿਟ ਦੇ ਵਿੱਚ ਇਹ ਜਿਹੜਾ ਕਿ ਟੈਸਲਾ ਦੇ CEO Elon Musk ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਟਰੰਪ ਨੇ ਮਸਕ ਨੂੰ ਜਿਹੜੀ ਕਿ ਸਰਕਾਰੀ ਜਿਹੜੀ ਕਿ ਕੁਸ਼ਲਤਾ ਵਿਭਾਗ ਦਾ ਮੁਖੀ ਬਣਾਇਆ ਹੈਗਾ। ਭਾਰਤੀ ਮੂਲ ਦੇ ਅਮਰੀਕੀ ਉਦਯੋਗਪਤੀ vivek ramaswamy ਇਸ ਕੰਮ ਦੇ ਵਿੱਚ Elon Musk ਦਾ ਸਾਥ ਦੇਣ ਜਾ ਰਹੇ ਨੇ। ਤਾਂ ਹਾਲਾਂਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਦੇ ਬਾਰੇ ਸਾਡਾ ਚੈਨਲ ਇਸ ਦੇ ਬਾਰੇ ਪੁਸ਼ਟੀ ਨਹੀਂ ਕਰਦਾ ਹੈ, ਪਰ ਇਹ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਵਾਇਰਲ ਹੋ ਰਿਹਾ ਹੈ, ਜਿਹੜਾ ਕਿ ਅਸੀਂ ਤੁਹਾਨੂੰ ਸਾਡੇ ਚੈਨਲ ਦੇ ਰਾਹੀਂ ਤੁਹਾਨੂੰ ਸਾਂਝਾ ਕਰ ਰਹੇ ਹਾਂ। ਇਹ ਖਬਰ ਹਰ ਪਾਸੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਹੁਣ ਜਿੱਥੇ ਦਿੱਲੀ ਤੋਂ ਅਮਰੀਕਾ ਜਾਣ ਦੇ ਵਿੱਚ ਤੁਹਾਡੇ 15 ਘੰਟੇ ਲੱਗਦੇ ਸੀਗੇ, ਪਰ Elon Musk ਦੇ ਇਸ ਜਵਾਬ ਨੇ ਤੁਹਾਨੂੰ ਹੈਰਾਨ ਕਰ ਦਿੱਤਾ ਹੋਵੇਗਾ ਕਿ 30 ਮਿੰਟਾਂ ਦੇ ਵਿੱਚ ਤੁਸੀਂ ਇਹ ਸਫ਼ਰ ਤੈਅ ਕਰ ਸਕਦੇ ਹੋ, ਕਿਉਂਕਿ Elon Musk ਦੇ ਇਸ ਜਵਾਬ ਨੇ ਕਿ ਹਾਂ ਵੀ ਇਹ ਸੰਭਵ ਹੋ ਸਕਦਾ ਹੈ ਅੱਜ ਦੇ ਸਮੇਂ ਦੇ ਵਿੱਚ।